ਸਿਸਟਰ ਜੀ, ਤੁਹਾਡਾ ਨਾਮ ਕੀ ਹੈ?
ਬਿਮਲਾ ਰਾਣੀ, ਹਾਂਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੱਖਾ ਸਿੰਘ ਵਾਲੇ ਤੋਂ।
ਤੁਸੀਂ ਆਪਣੀ ਗਵਾਹੀ ਵਿੱਚ ਲਿਖਵਾਇਆ ਕਿ ਪਿਛਲੇ ਦਿਨਾਂ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ।
ਹਾਂਜੀ।
ਬੁਖਾਰ ਦੇ ਕਾਰਨ ਸਿਰ ਬਹੁਤ ਦਰਦ ਹੋ ਰਿਹਾ ਸੀ। ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਨੇ ਤੁਹਾਨੂੰ ਬੁਖਾਰ ਤੋਂ ਕੀਤਾ ਆਜ਼ਾਦ।
ਹਾਂਜੀ।
ਹੁਣ ਠੀਕ ਹੋ ਪੂਰੀ ਤਰ੍ਹਾਂ?
ਹਾਂਜੀ, ਬਿਲਕੁਲ ਠੀਕ।
ਸੋ ਕਿੰਨੇ ਦਿਨ ਬੁਖਾਰ ਰਿਹਾ ਸੀ ਤੁਹਾਨੂੰ?
ਬੁਖਾਰ ਮਹੀਨਾ ਕੁ ਹੋ ਗਿਆ ਸੀ।
ਤੇ ਸਿਰ ਦਰਦ ਕਿੰਨੇ ਟਾਈਮ ਤੋਂ ਹੋ ਰਿਹਾ ਸੀਗਾ?
ਸਿਰ ਹੋ ਗਿਆ 5-6 ਦਿਨ, ਜ਼ਿਆਦਾ ਦਰਦ ਹੁੰਦਾ ਸੀ।
ਤੇ ਜਦੋਂ ਤੁਸੀਂ ਰਾਤ ਨੂੰ ਫੋਨ ਕਰ ਪ੍ਰਾਰਥਨਾ ਕਰਵਾਈ ਔਰ ਪ੍ਰਾਰਥਨਾ ਕਰਵਾਉਣ ਤੋਂ ਬਾਅਦ ਹੁਣ ਠੀਕ ਹੋ?
ਹਾਂਜੀ, ਠੀਕ।
ਕਿੰਨੇ ਟਾਈਮ ਬਾਅਦ ਤੁਸੀਂ ਚੰਗੇ ਹੋ ਗਏ?
ਉਹੀ ਰਾਤ ਹੀ ਹੋ ਗਏ ਸੀ।
ਪੂਰੀ ਤਰ੍ਹਾਂ ਸੇ ਠੀਕ ਹੋ?
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੇ ਲਈ, ਜ਼ੋਰ ਦੀ, ਜ਼ੋਰ ਦੀ ਤਾਰੀਫ ਕਰੋ। ਹਾਲੇਲੂਇਆ।